ਨਵੀਨ ਜੀ, lion club Royal ਵੱਲੋਂ ਜਿਹੜਾ ਕਿ ਸਮੇਂ-ਸਮੇਂ ਸਿਰ ਸਮਾਜ ਦੀਆਂ ਸੇਵਾ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ, ਹੁਣ ਨਵੀਂ ਟੈਨਿਓਰ ਸ਼ੁਰੂ ਹੋਈ ਹੈਗੀ ਹੈ, ਸ਼ੁਰੂਆਤ ਕਰ ਰਹੇ ਹੈਗੇ ਆ, ਇਹਦੇ ਬਾਰੇ ਥੋੜ੍ਹਾ।
ਨਮਸਕਾਰ ਜੀ। ਪਹਿਲਾਂ ਤਾਂ ਮੈਂ ਨਵੀਨ ਸਿੰਗਲਾ, ਸੈਕਟਰੀ ਲਾਇਨਸ ਕਲੱਬ Moga Royal ਤੋਂ। ਜਿਹੜੇ ਸਾਡੇ ਇਸ ਵਾਰ ਇੱਕ ਜੁਲਾਈ ਤੋਂ ਸਾਡੀ ਜਿਹੜੀ ਟਨਿਓਰ ਸ਼ੁਰੂ ਹੋਈ ਹੈ, ਜਿਸ ਦੇ ਪ੍ਰਧਾਨ ਬੋਬੀ ਕੰਬੋ ਜੀ ਔਰ ਕੈਸ਼ੀਅਰ ਸੰਜੀਵ ਹੁਜਾ ਜੀ ਔਰ ਸੈਕਟਰੀ ਮੈਨੂੰ ਬਣਾਇਆ ਗਿਆ ਹੈਗਾ। ਅਸੀਂ ਆਪਦੇ ਪਹਿਲੀ ਟਨਿਓਰ ਦੇ ਵਿੱਚ ਪਹਿਲਾ ਹੀ ਪ੍ਰੋਜੈਕਟ ਸੱਤ ਜੁਲਾਈ ਨੂੰ ਵਾਤਾਵਰਨ ਨੂੰ ਜਿਹੜਾ ਕਿ ਜਿਹੜਾ ਪ੍ਰਭਾਵਿਤ ਹੋ ਰਿਹਾ ਵਾਤਾਵਰਨ ਪੋਲੂਸ਼ਨ ਦੇ ਕ- ਕਾਰਨ ਕਰਕੇ, ਅਸੀਂ ਇਹਦੇ ਵਿੱਚ ਪੌਦੇ ਸੌ ਪੌਦੇ ਦੇ ਕਰੀਬ ਅਸੀਂ ਇਹਨੂੰ ਪਲਾਂਟੇਸ਼ਨ ਕਰ ਰਹੇ ਹਾਂ ਸਾਈਂ ਧਾਮ ਮੋਗਾ ਦੇ ਵਿੱਚ, ਕੋਟ ਨਜ਼ਦੀਕ ਕੋਟਕਪੂਰਾ ਬਾਈਪਾਸ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਉੱਥੇ ਪਹੁੰਚਣ ਵੀ, ਔਰ ਅਸੀਂ ਲਾਇਨਸ ਕਲੱਬ ਵੱਲੋਂ ਅਲੱਗ-ਅਲੱਗ ਥਾਂ ਤੇ ਪ੍ਰੋਜੈਕਟ ਲਗਾਏ ਜਾਣਗੇ, ਜਿਹੜੇ ਕਿ ਪੌਦੇ ਪੌਦਾ ਜਿਹੜਾ ਹੈਗਾ ਲਗਾ ਕੇ ਉਸ ਨੂੰ ਮੇਨਟੇਨ ਵੀ ਕੀਤਾ ਜਾਏਗਾ ਔਰ ਸਾਰਾ ਸਾਲ ਉਸ ਨੂੰ ਪੂਰਾ ਪ੍ਰੋਪਰ ਪਾਣੀ ਦਿੱਤਾ ਜਾਵੇਗਾ, ਪ੍ਰੋਪਰ ਟਰੀ ਗਾਰਡਸ ਲੱਗਣਗੇ ਪ੍ਰੋਪਰ ਸ਼ਹਿਰ ਦੇ ਵਿੱਚ। ਔਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਵੀ ਕਹਿੰਦਾ, ਜੇ ਕਿਸੇ ਨੇ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਜੈਕਟ ਲਗਾਉਣਾ ਚਾਹੁੰਦਾ ਹੋਵੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਅਸੀਂ ਫ੍ਰੀ ਪਲਾਂਟੇਸ਼ਨ ਕਰਾਂਗੇ, ਕਿਸੇ ਤਰ੍ਹਾਂ ਦਾ ਕੋਈ ਚਾਰਜ ਨਹੀਂ ਕੀਤਾ ਜਾਊਗਾ, ਉਸ ਦੀ ਦੇਖਭਾਲ ਵੀ ਕੀਤੀ ਜਾਏਗੀ। ਔਰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕਿਸੇ ਗਰੀਬ ਬੰਦੇ ਦਾ ਕੋਈ ਇਲਾਜ ਕਰਾਉਣਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਬੱਚੇ ਦੀ ਪੜ੍ਹਾਈ ਦੇ ਵਿੱਚ ਕੋਈ ਕਮੀ ਹੁੰਦੀ ਹੋਵੇ, ਕੋਈ ਆਰਥਿਕ ਮਦਦ ਦੀ ਲੋੜ ਹੋਵੇ ਤਾਂ ਸਾਨੂੰ ਯਾਦ ਕਰਨ। ਜੈ ਮਾਤਾ ਦੀ।